ਉਹ ਮੁੱਛਾਂ ਨੂੰ ਤਾਅ ਦੇ ਕੇ ਬਾਹਰ ਨਿਕਲਦੇ ਨੇ, ਬਿਲਕੁਲ। ਬੜ੍ਹਕਾਂ ਮਾਰਦੇ ਹੋਏ ਕਿ ਮੈਂ ਹੁਣ ਚੀਫ ਮਿਨਿਸਟਰ ਦੀ ਵੀ ਚੀਖਾਂ ਕਢਾ ਦਊਂ। ਤੇ ਪਹਿਲਾਂ ਤੇ ਉਹ ਸਾਰਾ ਜਿਹੜਾ ਪੁਲਿਸ ਮਹਿਕਮਾ ਹੈ, ਉਹਨਾਂ ਦੇ ਦਫ਼ਤਰ 'ਚ ਇਵੇਂ ਖੜ੍ਹਾ ਹੁੰਦਾ ਜਿਵੇਂ ਉਹਨਾਂ ਦੇ ਮੁਲਾਜ਼ਮ ਨੇ। ਹੁਣ ਜਦ ਰੇਡ ਹੁੰਦੀ ਹੈ, ਛਾਪਾ ਪੈਂਦਾ ਹੈ, ਤੇ ਤੁਸੀਂ ਘਰ ਦੇ ਅੰਦਰ ਹੀ ਜਾਂਦੇ ਹੋ ਨਾ। ਬਿਲਕੁਲ। ਔਰ ਵਾਰੰਟ ਲੈ ਕੇ ਆਉਂਦੇ ਨੇ। ਐਗਜ਼ੈਕਟਲੀ। ਤੇ ਤੁਸੀਂ ਉਹਨਾਂ ਨੂੰ, ਇਹ ਸਾਰਾ ਇੱਕ ਕਿਸਮ ਦਾ ਇੱਕ ਲੱਗਦਾ ਸੀ ਵੀ ਇਹ ਮਜੀਠੀਆ ਸਾਹਿਬ ਇਹਦਾ ਪੂਰਾ ਫਾਇਦਾ ਚੁੱਕ ਰਹੇ ਨੇ ਆਪਣੀ ਇਮੇਜ ਨੂੰ ਵਧਾਉਣ ਵਾਸਤੇ। ਇੱਧਰ ਜਿਹੜੀ ਸਰਕਾਰ ਹੈ ਭਗਵੰਤ ਮਾਨ ਦੀ, ਉਹ ਆਪਣੀ ਉਹਨਾਂ ਨੇ ਅਗਲੇ ਦਿਨ ਸ਼ੁਰੂ ਕੀਤੀ ਕਿ ਹੁਣ ਅਸੀਂ ਥੋੜ੍ਹਾ ਜਿਹੀ ਇਹਦੀ ਲਈਏ। ਤੇ ਮੇਰੇ ਹਿਸਾਬ ਨਾਲ ਇਹ ਸਾਰਾ ਕੁਝ ਜਿਹੜਾ ਹੈ, ਇਹ ਪੰਜਾਬ ਦੇ ਲੋਕਾਂ ਨੂੰ ਇੱਕ ਵਾਰੀ ਫਿਰ ਤੋਂ ਪਾਗਲ ਬਣਾਉਣ ਦੀ ਇੱਕ ਮੁਹਿੰਮ ਚੱਲ ਰਹੀ ਹੈ।
ਕਹਿੰਦੇ ਨੇ ਕਿ ਜਦੋਂ ਤੁਸੀਂ ਸਿਆਸਤ ਦੇ ਵਿੱਚ ਆਉਣਾ ਹੈ, ਤੁਹਾਨੂੰ ਇਹ ਪਹਿਲੀ ਪੌੜੀ ਜਿਹੜੀ ਹੈ ਜੇਲ੍ਹ ਦੇ ਵਿੱਚ ਯਾਤਰਾ, ਜੇਲ੍ਹ ਯਾਤਰਾ ਜਿਹਨੂੰ ਕਹਿੰਦੇ ਕਿ ਕੋਈ ਮੰਤਰੀ ਹੋਵੇ, ਸੰਤਰੀ ਹੋਵੇ, ਇਹ ਕਰਨੀ ਪੈਂਦੀ ਤੁਹਾਡੇ ਕੱਦ ਉੱਚਾ ਕਰਨ ਵਾਸਤੇ।
ਬਿਲਕੁਲ, ਇਸ ਤੋਂ ਬਾਅਦ ਮਜੀਠੀਆ ਸਾਹਿਬ ਦਾ ਕੱਦ ਕਾਫੀ ਉੱਚਾ ਹੋ ਗਿਆ। ਹੁਣ ਹੋ ਸਕਦਾ ਗਠਬੰਧਨ ਵੀ ਹੋਏ ਬੀਜੇਪੀ ਨਾਲ ਕਈ ਡੀਲਾਂ ਹੋ ਸਕਦੀਆਂ ਨੇ ਹੁਣ, ਕਿਉਂਕਿ ਹੁਣ ਸਾਹਮਣੇ ਵਾਲੀ ਪਾਰਟੀ ਕੋਲ ਵੀ ਪੱਤੇ ਆ ਗਏ ਨੇ ਤੇ ਹੁਣ ਇਹਨਾਂ ਦੀਆਂ ਡੀਲ ਮੁੱਕਣਗੀਆਂ।
ਬੀਜੇਪੀ ਦੇ ਨਾਲ।
ਜਨਤਾ ਦਾ ਇਹਦੇ 'ਚ ਕੋਈ ਫਾਇਦਾ ਨਹੀਂ ਹੋਣਾ, ਨਾ ਹੀ ਕਿਸੇ ਨੂੰ ਸਜ਼ਾ ਮਿਲਣੀ ਹੈ, ਨਾ ਹੀ ਇੱਥੇ ਡਰੱਗਜ਼ ਰੁਕਣੀਆਂ ਨੇ। ਡਰੱਗਜ਼ ਰੁਕਣੀਆਂ ਹੋਣ ਤੇ ਕਦੋਂ ਦੀਆਂ ਰੁਕ ਜਾਂਦੀਆਂ।
ਦਿਲਜੀਤ ਦੋਸਾਂਝ ਪੰਜਾਬ ਸਿੰਘ ਆਈ ਜਾਂ 84 ਮੂਵੀ ਆਈ, ਜਿਹੜੇ ਪੰਜਾਬ ਦੇ ਰੌਲਿਆਂ ਦੇ ਟਾਈਮ ਤੇ ਪੰਜਾਬ ਦੇ ਉੱਤੇ ਬਣਾਈ ਗਈ ਸੀ, ਉਹਨਾਂ ਦੇ ਉੱਤੇ ਵੀ ਕਾਫੀ ਵਿਵਾਦ ਰਿਹਾ। ਹੁਣ ਵੀ ਮੂਵੀ ਆਈ ਹੈ, ਉਹਦੇ ਉੱਤੇ ਵੀ ਕਾਫੀ ਵਿਵਾਦ ਹੈ, ਸਰਦਾਰ ਜੀ ਜਿਹੜੀ ਮੂਵੀ ਹੈਗੀ ਹੈ।
ਇਹ ਜਿਹੜਾ ਸਰਦਾਰ ਜੀ 3 ਮੂਵੀ ਦਾ ਵਿਵਾਦ ਹੈ, ਇਹ ਉਸ ਕੈਟੇਗਰੀ 'ਚ ਆਉਂਦਾ ਹੈ। ਇਹ ਵਿਵਾਦ ਹੋਣਾ ਨਹੀਂ ਚਾਹੀਦਾ ਸੀ। ਇਹ ਤੇ ਐਵੇਂ ਹੀ ਆ ਬੈਲ ਮੁਝੇ ਮਾਰ ਵਾਲੀ ਗੱਲ ਕਰ ਲਈ ਦਿਲਜੀਤ ਨੇ। ਦਿਲਜੀਤ ਲੋਕਾਂ ਦੇ ਇਮੋਸ਼ਨ ਸਮਝ ਕੇ ਇਹਨੂੰ ਥੋੜ੍ਹਾ ਜਿਹਾ ਅੱਗੇ ਡਿਲੇ ਕਰ ਸਕਦੇ ਸੀ ਜਾਂ ਇੱਕ ਸਟੇਟਮੈਂਟ ਚੰਗੀ ਜਿਹੀ ਦੇ ਸਕਦੇ ਸੀ, ਬਜਾਏ ਕਹਿਣ ਦੇ ਕਿ ਹੁਣ ਫੜ ਲਓ ਉੱਡਦੇ ਭੂੰਡ ਦੀਆਂ ਲੱਤਾਂ। ਸਾਨੀਆ ਮਿਰਜ਼ਾ ਦਾ ਫੇਸ ਬਲਰ ਹੋ ਸਕਦਾ ਸੀ, ਜਿੱਥੇ ਉਹਦਾ ਫੇਸ ਆਂਦਾ ਉੱਥੇ ਕਾਲਾ ਬਲੈਕ ਦਿਖਾ ਸਕਦੇ ਸੀ। ਔਰ ਦੂਜਾ ਮੈਂ ਇਹ ਵੀ ਕਹਾਂਗਾ ਕਿ ਇੰਨੀ ਆਲੋਚਨਾ ਕਰਨੀ ਇਸ ਗੱਲ ਦੀ ਔਰ ਇੱਥੇ ਤੱਕ ਕਹਿ ਦੇਣਾ ਕਿ ਇਹ ਜੀ ਦੇਸ਼ ਭਗਤ ਨਹੀਂ ਹੈ ਜੀ, ਇਹ ਪ੍ਰੂਵ ਕਰੇ ਦੇਸ਼ ਭਗਤ ਹੈ। ਕਿਸੇ ਨੂੰ ਕੋਈ ਦੇਸ਼ ਭਗਤੀ ਪ੍ਰੂਵ ਕਰਨ ਦੀ ਕੋਈ ਲੋੜ ਨਹੀਂ। ਦਿਲਜੀਤ ਦੋਸਾਂਝ ਪੂਰਾ ਦੇਸ਼ ਭਗਤ ਹੈ। ਜੇ ਦਿਲਜੀਤ ਕੱਲ੍ਹ ਨੂੰ ਕਹਿੰਦਾ ਨਾ ਪੰਜਾਬੀ ਆ ਗਏ ਹੋਏ ਜਾਂ ਪੰਜਾਬ ਦਾ, ਤੇ ਪੰਜਾਬ ਇੰਡੀਆ ਤੋਂ ਬਾਹਰ ਨਹੀਂ ਹੈਗਾ। ਬਿਲਕੁਲ। ਉਹ ਇੰਡੀਆ ਦਾ ਹੀ ਨਾਂ ਉੱਚਾ ਹੋ ਰਿਹਾ। ਦਿਲਜੀਤ ਜਦ ਪੱਗ ਪਾ ਕੇ ਜਾਂਦਾ ਹੈ ਨਾ, ਤੇ ਉਹਦੀ ਆਟੋਮੈਟਿਕਲੀ, ਮੈਂ ਕਹਿੰਦਾ ਕੋਈ ਵੀ ਦਸਤਾਰ ਪਾ ਕੇ ਸਿੱਖ ਬਾਹਰ ਜਦ ਦੁਨੀਆ 'ਚ ਫਿਰਦਾ ਹੈ, ਤੇ ਉਹਨੂੰ ਇੰਡੀਅਨ ਪਹਿਚਾਣਿਆ ਜਾਂਦਾ ਹੈ।
ਐਲਨ ਮਸਕ ਨੇ ਇੱਕ ਨਵੀਂ ਪਾਰਟੀ ਬਣਾਉਣ ਦਾ ਟਵੀਟ ਕਰਤਾ ਹੈ, ਸਾਰੇ ਲੋਕੀ ਸ਼ਸ਼ੋਪੰਜ ਦੇ ਵਿੱਚ ਪਏ ਹੋਏ ਨੇ, ਕਿਸ ਤਰ੍ਹਾਂ ਦੇਖਦੇ ਹੋ? ਸਤਿ ਸ਼੍ਰੀ ਅਕਾਲ, ਆਦਾਬ, ਸਲਾਮ। ਤੁਸੀਂ ਦੇਖ ਰਹੇ ਹੋ ਦੇਸ਼ ਵਿਦੇਸ਼ ਦੇ ਮੁੱਦੇ, ਅੱਜ ਵਰਿੰਦਰ ਦੇ ਨਾਲ। ਅੱਜ ਮੇਰੇ ਨਾਲ ਹਰ ਵੀਕ ਦੀ ਤਰ੍ਹਾਂ ਡਾਕਟਰ ਜਸਦੀਪ ਸਿੰਘ ਜੱਸੀ ਬੈਠੇ ਹੋਏ ਨੇ। ਜਸਦੀਪ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਅਮੇਜ਼ਿੰਗ ਟੀਵੀ ਦੇ ਵਿੱਚ।
Thank you Varinder ਜੀ, ਦੇਖਣ ਵਾਲੇ ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ।
ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਪੰਜਾਬ ਚੱਲਦੇ ਹਾਂ, ਦੇਸ਼ ਵਿਦੇਸ਼ ਦੇ ਮੁੱਦਿਆਂ ਦੇ। ਸਭ ਤੋਂ ਪਹਿਲਾਂ ਮਜੀਠੇ ਹਲਕੇ ਦੇ ਵਿੱਚ ਚੱਲਦੇ ਹਾਂ, ਜੋ ਬਾਦਲਾਂ ਦਾ ਪਰਿਵਾਰ ਕਿਹਾ ਜਾਂਦਾ ਹੈ, ਮਜੀਠਾ ਦਾ ਪਰਿਵਾਰ ਕਿਹਾ ਜਾਂਦਾ ਹੈ, ਉਹਨੂੰ ਚੁੱਕ ਲਿੱਤਾ ਜਾਂਦਾ ਹੈ ਮਜੀਠੇ ਨੂੰ। ਉਹ ਤਾਂ ਕਿਹਾ ਜਾਂਦਾ ਹੈ ਕਿ ਇਹਦੇ ਉੱਤੇ ਡਰੱਗ ਦਾ ਮਾਮਲਾ ਹੈ ਜਾਂ ਹੋਰ ਕੋਈ ਮਾਮਲਾ ਹੈਗਾ, ਜਿਹੜੇ ਜਾਇਦਾਦ ਬਣਾਈ ਹੋਈ ਹੈ ਜਿਹੜੀ ਇਨਕਮ ਤੋਂ ਜ਼ਿਆਦਾ। ਕਿਸ ਤਰ੍ਹਾਂ ਦੇਖਦੇ ਹੋ, ਉਹਦੇ ਹੈ ਕੀ ਮਾਮਲਾ ਕੀ ਹੈ, ਪਾਣੀ 'ਚ ਮਧਾਣੀ ਕੀ ਹੈ ਕਿ ਸਭ ਡਰਾਮਾ ਹੈ ਵੀ?
ਇਹ ਪੂਰੀ ਨੌਟੰਕੀ ਚੱਲ ਰਹੀ ਹੈ। ਜਿਵੇਂ ਉਹਨਾਂ ਦੀ ਅਰੈਸਟ ਹੁੰਦੀ ਹੈ, ਉੱਥੇ ਇੱਕ ਜਿਵੇਂ ਪ੍ਰੀ ਸਕ੍ਰਿਪਟਡ ਪੁਲਿਸ ਵਾਲੇ ਪਹੁੰਚਦੇ ਨੇ ਔਰ ਉਹਨਾਂ ਨੂੰ ਇੰਨਾ ਟਾਈਮ ਦਿੱਤਾ ਜਾਂਦਾ ਹੈ, ਉਹ ਮੁੱਛਾਂ ਨੂੰ ਤਾਅ ਦੇ ਕੇ ਬਾਹਰ ਨਿਕਲਦੇ ਨੇ, ਬੜ੍ਹਕਾਂ ਮਾਰਦੇ ਹੋਏ ਕਿ ਮੈਂ ਹੁਣ ਚੀਫ ਮਿਨਿਸਟਰ ਦੀ ਵੀ ਚੀਖਾਂ ਕਢਾ ਦਊਂ। ਤੇ ਪਹਿਲਾਂ ਤੇ ਉਹ ਸਾਰਾ ਜਿਹੜਾ ਪੁਲਿਸ ਮਹਿਕਮਾ ਹੈ, ਉਹਨਾਂ ਦੇ ਦਫ਼ਤਰ 'ਚ ਇਵੇਂ ਖੜ੍ਹਾ ਹੁੰਦਾ ਜਿਵੇਂ ਉਹਨਾਂ ਦੇ ਮੁਲਾਜ਼ਮ ਨੇ। ਤੇ ਉਹ ਫਿਰ ਪੁੱਛਿਆ ਜਾਂਦਾ ਹੈ, "How do you enter this house? ਤੁਸੀਂ ਅੰਦਰ ਕਿਸ ਤਰ੍ਹਾਂ ਆਏ?" ਹੁਣ ਜਦ ਰੇਡ ਹੁੰਦੀ ਹੈ, ਛਾਪਾ ਪੈਂਦਾ ਹੈ, ਤੇ ਤੁਸੀਂ ਘਰ ਦੇ ਅੰਦਰ ਹੀ ਜਾਂਦੇ ਹੋ ਨਾ। ਬਿਲਕੁਲ। ਔਰ ਵਾਰੰਟ ਲੈ ਕੇ ਆਉਂਦੇ ਨੇ। ਐਗਜ਼ੈਕਟਲੀ। ਤੇ ਤੁਸੀਂ ਉਹਨਾਂ ਨੂੰ ਇਹ ਸਾਰਾ ਇੱਕ ਕਿਸਮ ਦਾ ਇੱਕ ਲੱਗਦਾ ਸੀ ਵੀ ਇਹ ਮਜੀਠੀਆ ਸਾਹਿਬ ਇਹਦਾ ਪੂਰਾ ਫਾਇਦਾ ਚੁੱਕ ਰਹੇ ਨੇ ਆਪਣੀ, ਜਿਹਨੂੰ ਕਹਿੰਦੇ ਨੇ ਇਮੇਜ ਨੂੰ ਵਧਾਉਣ ਵਾਸਤੇ। ਤੇ ਉਧਰ ਜਿਹੜੀ ਸਰਕਾਰ ਹੈ ਭਗਵੰਤ ਮਾਨ ਦੀ, ਉਹ ਆਪਣੀ ਉਹਨਾਂ ਨੇ ਅਗਲੇ ਦਿਨ ਸ਼ੁਰੂ ਕੀਤੀ ਕਿ ਹੁਣ ਅਸੀਂ ਥੋੜ੍ਹਾ ਜਿਹੀ ਇਹਦੀ ਲਈਏ। ਤੇ ਮੇਰੇ ਹਿਸਾਬ ਨਾਲ ਇਹ ਸਾਰਾ ਕੁਝ ਜਿਹੜਾ ਹੈ, ਇਹ ਪੰਜਾਬ ਦੇ ਲੋਕਾਂ ਨੂੰ ਇੱਕ ਵਾਰੀ ਫਿਰ ਤੋਂ ਪਾਗਲ ਬਣਾਉਣ ਦੀ ਇੱਕ ਮੁਹਿੰਮ ਚੱਲ ਰਹੀ ਹੈ। ਜਿਹੜੀ ਮੇਨ ਏਜੰਸੀ ਹੈ ਈਡੀ, ਜਿਹਨੇ ਕਿ ਮੇਨ ਕੇਸ ਕਰਨਾ ਹੈ, ਉਹ ਤੇ ਕਿਧਰੇ ਨਜ਼ਰ ਹੀ ਨਹੀਂ ਆ ਰਹੀ, ਉਹ ਤੇ ਬਾਹਰ ਬੈਠੀ ਹੋਈ ਹੈ। ਇੱਥੇ ਸਿਰਫ ਪੰਜਾਬ ਦੀ ਵਿਜੀਲੈਂਸ ਲੱਗੀ ਹੋਈ ਹੈ। ਹਾਂ, ਜਿਹੜੇ ਰਿਟਾਇਰ ਈਡੀ ਦੇ ਬੰਦੇ ਹੁਣ ਰਿਟਾਇਰ ਹੋ ਚੁੱਕੇ ਨੇ, ਉਹਨਾਂ ਨੂੰ ਲਿਆ ਲਿਆ ਕੇ ਉਹ ਵਿੱਚੋਂ ਉਹਨਾਂ ਦੀ ਗਵਾਹੀਆਂ ਲੈ ਰਹੇ ਨੇ। ਤੇ ਕੋਈ ਇਹਦਾ ਤੁਸੀਂ ਇਹ ਇਲੈਕਸ਼ਨ ਤੱਕ ਇਹਨੇ ਗਰਮ ਹੋਣਾ ਹੈ। ਉਸ ਤੋਂ ਬਾਵਜੂਦ ਹੁਣ ਕੇਜਰੀਵਾਲ ਸਾਹਿਬ ਵੀ ਬਾਹਰ ਆ ਗਏ ਨੇ, ਉਹ ਵੀ ਸਾਲ ਅੰਦਰ ਤਿਹਾੜ 'ਚ, ਕਿੰਨਾ ਵੱਡਾ ਉਹਨਾਂ ਦਾ ਸਕੈਮ ਸੀ। ਤੇ ਮੈਂ ਆਪਣੀ ਜ਼ਿੰਦਗੀ 'ਚ ਕਦੇ ਵੀ ਭਾਰਤ ਵਿੱਚ ਕਿਸੇ ਵੀ ਪੋਲੀਟੀਸ਼ੀਅਨ ਨੂੰ ਕੋਈ ਸਜ਼ਾ ਵਾਕਈ ਦੇਖਿਆ ਜਾਏ ਤਾਂ ਕਦੇ ਨਹੀਂ ਦੇਖਿਆ ਕਿਸੇ ਨੇ ਸਜ਼ਾ ਭੁਗਤੀ ਹੋਏ ਜਾਂ ਕਨਵਿਕਟ ਹੋਇਆ ਹੋਏ। ਔਰ ਇਹ ਤੁਸੀਂ ਐਂਡ ਆਫ the ਡੇ ਪੰਜਾਬ ਦੇ ਭੋਲੇ ਭਾਲੇ ਲੋਕ, ਪੰਜਾਬ ਦੇ ਨਸ਼ੇ ਦੇ ਜਿਹੜੇ ਪੇਸ਼ੈਂਟਸ ਨੇ, ਉਹ ਐਵੇਂ ਹੀ ਚੱਲਦਾ ਰਹੇਗਾ, ਐਵੇਂ ਹੀ ਕੰਮ ਚੱਲਦਾ ਰਹੇਗਾ। ਇਹ ਸਿਰਫ ਲੋਕਾਂ ਨੂੰ ਬੇਵਕੂਫ ਬਣਾਉਣ ਦਾ ਇੱਕ ਤਰੀਕਾ ਚੱਲ
ਕਹਿੰਦੇ ਨੇ ਕਿ ਜਦੋਂ ਤੁਸੀਂ ਸਿਆਸਤ ਦੇ ਵਿੱਚ ਆਉਣਾ ਹੈ, ਤੁਹਾਨੂੰ ਇਹ ਪਹਿਲੀ ਪੌੜੀ ਜਿਹੜੀ ਹੈ ਜੇਲ੍ਹ ਦੇ ਵਿੱਚ ਯਾਤਰਾ, ਜੇਲ੍ਹ ਯਾਤਰਾ ਜਿਹਨੂੰ ਕਹਿੰਦੇ ਕਿ ਕੋਈ ਮੰਤਰੀ ਹੋਵੇ, ਸੰਤਰੀ ਹੋਵੇ, ਇਹ ਕਰਨੀ ਪੈਂਦੀ ਤੁਹਾਡੇ ਕੱਦ ਉੱਚਾ ਕਰਨ ਵਾਸਤੇ।
ਬਿਲਕੁਲ, ਇਸ ਤੋਂ ਬਾਅਦ ਮਜੀਠੀਆ ਸਾਹਿਬ ਦਾ ਕੱਦ ਕਾਫੀ ਉੱਚਾ ਹੋ ਗਿਆ ਹੈ ਔਰ ਹੁਣ ਉਹ ਇੱਕ ਮੰਝੇ ਹੋਏ
ਖਿਡਾਰੀ ਬਣ ਗਏ।
ਖਿਡਾਰੀ ਬਣ ਗਏ ਨੇ। ਤੇ ਹੁਣ ਕਈ ਡੀਲਾਂ ਹੋਣਗੀਆਂ। ਹੁਣ ਹੋ ਸਕਦਾ ਗਠਬੰਧਨ ਵੀ ਹੋਏ ਬੀਜੇਪੀ ਨਾਲ ਕਈ ਡੀਲਾਂ ਹੋ ਸਕਦੀਆਂ ਨੇ ਹੁਣ, ਕਿਉਂਕਿ ਹੁਣ ਸਾਹਮਣੇ ਵਾਲੀ ਪਾਰਟੀ ਕੋਲ ਵੀ ਪੱਤੇ ਆ ਗਏ ਨੇ ਤੇ ਹੁਣ ਇਹਨਾਂ ਦੀਆਂ ਡੀਲ ਮੁੱਕਣਗੀਆਂ।
ਬੀਜੇਪੀ ਦੇ ਨਾਲ।
ਜਨਤਾ ਦਾ ਇਹਦੇ 'ਚ ਕੋਈ ਫਾਇਦਾ ਨਹੀਂ ਹੋਣਾ, ਨਾ ਹੀ ਕਿਸੇ ਨੂੰ ਸਜ਼ਾ ਮਿਲਣੀ ਹੈ, ਨਾ ਹੀ ਇੱਥੇ ਡਰੱਗਸ ਰੁਕਣੀਆਂ ਨੇ। ਡਰੱਗਸ ਰੁਕਣੀਆਂ ਹੋਣ ਤੇ ਕਦੋਂ ਦੀਆਂ ਰੁਕ ਜਾਂਦੀਆਂ, ਇੱਕ ਦਿਨ ਦਾ ਕੰਮ ਹੁੰਦਾ ਹੈ ਜੇ ਕੋਈ ਸਹੀ ਬੰਦਾ ਆਏ। ਪਰ ਇਹ ਜਿਵੇਂ ਤੁਸੀਂ ਕਹਿ ਰਹੇ ਹੋ, ਇਹ ਸਿਰਫ ਖਿਲਵਾੜ ਹੋ ਰਿਹਾ।
ਅਗਲੀ ਗੱਲਬਾਤ ਕਰਦੇ ਹਾਂ ਦਲਜੀਤ ਦੋਸਾਂਝ ਬਾਰੇ। ਦਲਜੀਤ ਦੋਸਾਂਝ, ਪੰਜਾਬ ਸਿੰਘ ਆਈ ਜਾਂ 84 ਮੂਵੀ ਆਈ, ਜਿਹੜੇ ਪੰਜਾਬ ਦੇ ਰੌਲਿਆਂ ਦੇ ਟਾਈਮ ਤੇ ਪੰਜਾਬ ਦੇ ਉੱਤੇ ਬਣਾਈ ਗਈ ਸੀ, ਉਹਨਾਂ ਦੇ ਉੱਤੇ ਵੀ ਕਾਫੀ ਵਿਵਾਦ ਰਿਹਾ। ਹੁਣ ਵੀ ਮੂਵੀ ਆਈ ਹੈ, ਉਹਦੇ ਉੱਤੇ ਵੀ ਕਾਫੀ ਵਿਵਾਦ ਹੈ। ਸਰਦਾਰ ਜੀ ਜਿਹੜੀ ਮੂਵੀ ਹੈਗੀ ਹੈ, ਕਿਸ ਤਰ੍ਹਾਂ ਦੇਖਦੇ ਹੋ? ਪੰਜਾਬ ਦੇ ਵਿੱਚ, ਭਾਰਤ ਵਿੱਚ, ਇੰਡੀਆ ਦੇ ਵਿੱਚ ਕੁਝ ਸਿੰਗਰ ਰੋਡਾਂ ਦੇ ਉੱਤੇ ਨਿਕਲੇ ਨੇ, ਕੁਝ ਸੋਸ਼ਲ ਮੀਡੀਆ ਦੇ ਉੱਤੇ ਆਏ ਨੇ ਕਿ ਬੈਨ ਹੋਣਾ ਚਾਹੀਦਾ। ਇਹ ਇੱਕ ਕੰਟਰੋਵਰਸੀ ਹੈ ਜਾਂ ਕੀ ਹੈ, ਕੀ ਹੈ?
ਦੇਖੋ ਜੀ, ਕੁਝ ਵਿਵਾਦ ਜਿਹੜੇ ਹੁੰਦੇ ਨੇ ਉਹ ਵਾਕਈ ਵਿਵਾਦ ਹੁੰਦੇ ਨੇ। ਕੁਝ ਵਿਵਾਦ ਹੁੰਦੇ ਨੇ ਜਿਹੜੇ ਕਿ ਉਹ ਘਰ ਬੈਠੇ ਬਿਠਾਏ ਆ ਬੈਲ ਮੁਝੇ ਮਾਰ। ਇਹ ਜਿਹੜਾ ਸਰਦਾਰ ਜੀ 3 ਮੂਵੀ ਦਾ ਵਿਵਾਦ ਹੈ, ਇਹ ਉਸ ਕੈਟੇਗਰੀ 'ਚ ਆਉਂਦਾ ਹੈ। ਇਹ ਵਿਵਾਦ ਹੋਣਾ ਨਹੀਂ ਚਾਹੀਦਾ ਸੀ। ਇਹ ਤੇ ਐਵੇਂ ਹੀ ਆ ਬੈਲ ਮੁਝੇ ਮਾਰ ਵਾਲੀ ਗੱਲ ਕਰ ਲਈ ਦਿਲਜੀਤ ਨੇ। ਇਹਦੇ 'ਚ ਕੋਈ ਮੈਂ ਸਮਝਦਾ ਕਿ ਚਲੋ ਜੇ ਮੂਵੀ ਬਣ ਗਈ ਸੀ ਤੇ ਇਹ ਥੋੜੇ ਦਿਨ ਡਿਲੇ ਵੀ ਕੀਤੀ ਜਾ ਸਕਦੀ ਸੀ ਕਿ ਭਾਰਤ ਦੇ ਲੋਕਾਂ ਦਾ ਸੈਂਟੀਮੈਂਟਸ ਵੀ ਦੇਖਿਆ ਜਾ ਸਕਦਾ ਸੀ। ਔਰ ਇਹ ਮੈਂ ਨਹੀਂ ਕਹਿੰਦਾ ਕਿ ਗਲਤ ਹੈ ਜਾਂ ਸਾਨੂੰ ਪਾਕਿਸਤਾਨੀ ਆਰਟਿਸਟ ਨਹੀਂ ਲੈਣੇ ਚਾਹੀਦੇ। ਬਿਲਕੁਲ ਇਹ ਹੱਕ ਹੈ ਭਾਰਤ ਦੇ ਕਿ ਜੇ ਜਦ ਤੱਕ ਕਿ ਸਰਕਾਰਾਂ ਨੇ ਨਾ ਬੈਨ ਕੀਤਾ ਹੋਏ। ਮੈਨੂੰ ਨਹੀਂ ਲੱਗਦਾ ਭਾਰਤ ਦੀ ਸਰਕਾਰ ਨੇ ਕੋਈ ਇਹੋ ਜਿਹਾ ਬੈਨ ਲਾਇਆ ਹੋਇਆ ਹੈ।
ਕਿਸੇ ਨੂੰ ਵੀ ਨਹੀਂ ਕੀਤਾ।
ਕਿਸੇ ਨੂੰ ਨਹੀਂ ਬੈਨ ਕੀਤਾ ਤੇ ਉਹ ਗੈਰ ਕਾਨੂੰਨੀ ਨਹੀਂ ਹੈ। ਪਰ ਹਾਂ, ਦਲਜੀਤ ਲੋਕਾਂ ਦੇ ਇਮੋਸ਼ਨ ਸਮਝ ਕੇ ਇਹਨੂੰ ਥੋੜਾ ਜਿਹਾ ਅੱਗੇ ਡਿਲੇ ਕਰ ਸਕਦੇ ਸੀ ਜਾਂ ਇੱਕ ਸਟੇਟਮੈਂਟ ਚੰਗੀ ਜਿਹੀ ਦੇ ਸਕਦੇ ਸੀ, ਬਜਾਏ ਕਹਿਣ ਦੇ ਕਿ ਹੁਣ ਫੜ ਲਓ ਉੱਡਦੇ ਭੂੰਡ ਦੀਆਂ ਲੱਤਾਂ। ਕੋਈ ਇਹ ਆਪਣਾ ਅੱਜ ਕੱਲ੍ਹ AI ਦਾ ਜ਼ਮਾਨਾ ਹੈ। ਬਿਲਕੁਲ। ਹਾਨੀਆ ਮਿਰਜ਼ਾ ਦਾ ਫੇਸ ਬਲਰ ਹੋ ਸਕਦਾ ਸੀ, ਜਿੱਥੇ ਉਹਦਾ ਫੇਸ ਆਂਦਾ ਉੱਥੇ ਕਾਲਾ ਬਲੈਕ ਦਿਖਾ ਸਕਦੇ ਸੀ ਬਈ ਉਹ ਅਸੀਂ ਇੰਡੀਆ 'ਚ ਉਹਦਾ ਫੇਸ ਹੀ ਨਹੀਂ ਦਿਖਾ ਰਹੇ। ਲੋਕਾਂ ਨੇ ਹੋਰ ਜਾ ਕੇ ਵੇਖਣਾ ਸੀ ਬਈ ਇਹ ਕਿਹੜੀ ਨਵੀਂ ਗੱਲ ਹੈ ਵੀ ਦੇਖੋ ਹੀਰੋਇਨ ਦਾ ਫੇਸ ਹੀ ਇਹਨਾਂ ਨੇ ਗਾਇਬ ਕਰਤਾ ਹੈ। ਬਿਲਕੁਲ। ਤੇ ਬੜੀਆਂ ਚੀਜ਼ਾਂ ਹੋ ਸਕਦੀਆਂ ਸੀ, ਪਰ ਇਹ ਜਿਹਨੂੰ ਕਹਿੰਦੇ ਨੇ ਨਾ ਇੱਕ ਕਿਸਮ ਦਾ ਬਈ I don't care attitude, ਇਹ ਚੰਗਾ ਨਹੀਂ ਹੈ। ਔਰ ਦੂਜਾ ਮੈਂ ਇਹ ਵੀ ਕਹਾਂਗਾ ਕਿ ਇੰਨੀ ਆਲੋਚਨਾ ਕਰਨੀ ਇਸ ਗੱਲ ਦੀ ਔਰ ਇੱਥੇ ਤੱਕ ਕਹਿ ਦੇਣਾ ਕਿ ਇਹ ਜੀ ਦੇਸ਼ ਭਗਤ ਨਹੀਂ ਹੈ ਜੀ, ਇਹ ਪ੍ਰੂਵ ਕਰੇ ਦੇਸ਼ ਭਗਤ ਹੈ। ਕਿਸੇ ਨੂੰ ਕੋਈ ਦੇਸ਼ ਭਗਤੀ ਪ੍ਰੂਵ ਕਰਨ ਦੀ ਕੋਈ ਲੋੜ ਨਹੀਂ। ਦਲਜੀਤ ਦੋਸਾਂਝ ਪੂਰਾ ਦੇਸ਼ ਭਗਤ ਹੈ। ਔਰ ਕਿਸੇ ਸਿੱਖ ਨੂੰ ਲੋੜ ਨਹੀਂ, ਅੱਜ ਭਾਰਤ ਖੜਾ ਹੈ ਤੇ ਸਿੱਖਾਂ ਦੇ ਸਿਰ ਤੇ ਖੜਾ ਹੈ। ਬਿਲਕੁਲ। ਕਿਸੇ ਸਿੱਖ ਨੂੰ ਦੇਸ਼ ਭਗਤੀ ਦੀ ਕੋਈ ਸਬੂਤ ਨਹੀਂ ਦੇਣਾ। ਇਹ ਸਾਰਿਆਂ ਨੂੰ ਪਤਾ ਹੈ ਕਿ ਸਿੱਖਾਂ ਤੋਂ ਬਗੈਰ ਇੰਡੀਆ ਕੀ ਹੈਗਾ। ਸੋ ਇਹ ਗੱਲ ਵੀ ਕਰਨੀ। ਔਰ ਨਾਲੇ ਫਿਰ ਇੱਕ ਜਿਹੜਾ ਮੀਡੀਆ ਦਾ ਜਿਹੜਾ ਸ਼ੈਤਾਨ ਮੀਡੀਆ ਹੈ, ਉਹ ਜਦੋਂ ਵੀ ਕੋਈ ਇਹੋ ਜਿਹੀ ਗੱਲ ਹੋਏ ਜੀ, ਤੇ ਕਦੀ ਕਹਿਣਾ ਜੀ ਇਹ ਖਾਲਿਸਤਾਨੀ ਹੈ। ਜੇ ਅਰਸ਼ਦੀਪ ਕੋਲੋਂ ਕੈਚ ਛੁੱਟ ਜਾਏ ਤੇ ਕਹਿਣਾ ਜੀ ਇਹ ਖਾਲਿਸਤਾਨੀ ਹੈ। ਇਹ ਗੱਲਾਂ ਵੀ ਠੀਕ ਨਹੀਂ ਨੇ। ਪਰ ਇਹ ਜਿਹੜੀ ਅਸਲੀ ਕੰਟਰੋਵਰਸ਼ੀਅਲ ਗੱਲਾਂ ਨੇ, ਹੁਣ ਉਹਦੇ ਉੱਪਰ ਕੋਈ ਨਹੀਂ ਆਂਦਾ। ਬਿਲਕੁਲ। ਜਿਹੜੀ ਦਲਜੀਤ ਦੋਸਾਂਝ ਦੀ ਮੂਵੀ ਖਾਲੜਾ ਸਾਹਿਬ ਦੇ ਉੱਪਰ ਬਣੀ ਹੈ।
ਬਿਲਕੁਲ, 95।
95, ਪੰਜਾਬ 95, ਉਹ ਕਿਉਂ ਸੈਂਸਰ ਰੋਕ ਕੇ ਬੈਠਾ ਹੈ? ਉਹ ਤੇ ਸਾਡਾ ਹੱਕ ਹੈ ਮੂਵੀ ਬਣਾਉਣ ਦਾ, ਦਲਜੀਤ ਦੋਸਾਂਝ ਨੂੰ ਉੱਥੇ ਕਿਉਂ ਰੋਕਿਆ ਗਿਆ ਹੈ? ਸੋ ਇਹ ਕਈ ਗੱਲਾਂ ਨੇ, ਪਰ ਇਹਦੇ ਵਿੱਚ ਮੈਂ ਇਹ ਨਹੀਂ ਕਹਾਂਗਾ ਕਿ ਸਾਨੂੰ ਇਹ ਇੱਕ ਸਿੱਖ ਦਾ ਮਸਲਾ ਬਣਾ ਲੈਣਾ ਚਾਹੀਦਾ ਹੈ ਜਾਂ ਕੋਈ ਮਜ਼ਹਬ ਦਾ ਮਸਲਾ ਬਣਾ ਲੈਣਾ ਚਾਹੀਦਾ ਹੈ। ਇਹ ਸਿਸਟਮ ਜਿਹੜਾ ਉੱਥੇ ਦਾ ਮੀਡੀਆ ਹੈ, ਇਹ ਉਹਦਾ ਹੈ ਔਰ ਥੋੜ੍ਹਾ ਜਿਹਾ ਜਿਹੜੀ ਦਲਜੀਤ ਦੀ PR team ਹੈ, ਉਹਨੂੰ ਥੋੜ੍ਹਾ ਇਹਦੇ ਬਾਰੇ ਸੋਚਣਾ ਚਾਹੀਦਾ ਸੀ ਔਰ ਇਹਨੂੰ ਬੈਟਰ ਹੈਂਡਲ ਕਰਨਾ ਚਾਹੀਦਾ ਸੀ।
ਦਲਜੀਤ ਨੇ ਕਾਫੀ ਸਿੱਖਾਂ ਦਾ ਨਾਂ ਰੋਸ਼ਨ ਕੀਤਾ, ਦੇਸ਼ ਵਿੱਚ ਗੱਲ ਹੋਵੇ ਭਾਵੇਂ ਵਿਦੇਸ਼ ਵਿੱਚ ਹੋਵੇ, ਭਾਰਤ ਦਾ ਝੰਡਾ ਲੈ ਕੇ ਜਾਂ ਪੰਜਾਬੀਅਤ ਦਾ ਝੰਡਾ ਲੈ ਕੇ।
ਮੈਂ ਇੱਥੇ ਇਹ ਕਹਾਂਗਾ ਕਿ ਦਲਜੀਤ ਨੇ ਸਿਰਫ ਸਿੱਖਾਂ ਦਾ ਨਹੀਂ, ਹਰ ਇੰਡੀਅਨ ਦਾ ਨਾਂ ਰੋਸ਼ਨ ਕੀਤਾ ਹੈ। ਜੇ ਦਲਜੀਤ ਕੱਲ੍ਹ ਨੂੰ ਕਹਿੰਦਾ ਨਾ ਪੰਜਾਬੀ ਆ ਗਏ ਓਏ ਜਾਂ ਪੰਜਾਬ ਦਾ, ਤੇ ਪੰਜਾਬ ਇੰਡੀਆ ਤੋਂ ਬਾਹਰ ਨਹੀਂ ਹੈਗਾ। ਬਿਲਕੁਲ। ਤੇ ਉਹ ਇੰਡੀਆ ਦਾ ਹੀ ਨਾਂ ਉੱਚਾ ਹੋ ਰਿਹਾ ਹੈ।
ਝੰਡਾ ਫੜ ਕੇ ਸਟੇਜ ਤੇ ਗਿਆ।
ਅੱਜ ਦਲਜੀਤ ਜਦ ਪੱਗ ਪਾ ਕੇ ਜਾਂਦਾ ਹੈ ਨਾ, ਤੇ ਉਹਦੀ ਆਟੋਮੈਟਿਕਲੀ, ਮੈਂ ਕਹਿੰਦਾ ਕੋਈ ਵੀ ਦਸਤਾਰ ਪਾ ਕੇ ਸਿੱਖ ਬਾਹਰ ਜਦ ਦੁਨੀਆ 'ਚ ਫਿਰਦਾ ਹੈ ਤੇ ਉਹਨੂੰ ਇੰਡੀਅਨ ਪਹਿਚਾਣਿਆ ਜਾਂਦਾ ਹੈ। ਉਹਨੂੰ ਲੋਕ ਦਸਤਾਰ ਵੇਖ ਕੇ ਹੀ ਕਹਿੰਦੇ ਨੇ, "Oh, he is from India." ਕੋਈ ਹੋਰ ਹਿੰਦੂ ਜਾਂ ਮੁਸਲਮਾਨ ਜਾਂ ਕ੍ਰਿਸਚਨ ਜਾਂ ਕੋਈ ਹੋਰ ਬਿਨਾਂ ਪੱਗ ਤੋਂ ਫਿਰ ਰਿਹਾ ਹੋਏ ਨਾ, ਉਹਦਾ ਨਹੀਂ ਪਤਾ ਲੱਗਦਾ। ਲੋਕ ਕਹਿੰਦੇ ਉਹ ਪਾਕਿਸਤਾਨ ਤੋਂ ਵੀ ਹੋ ਸਕਦਾ ਹੈ, ਸ਼੍ਰੀਲੰਕਾ ਤੋਂ ਵੀ ਹੋ ਸਕਦਾ ਹੈ, ਬੰਗਲਾਦੇਸ਼ ਤੋਂ ਵੀ ਹੋ ਸਕਦਾ ਹੈ, ਮਿਡਲ ਈਸਟ ਤੋਂ ਵੀ ਹੋ ਸਕਦਾ ਹੈ। ਬਿਲਕੁਲ। ਪਰ ਜਦ ਸਿੱਖ ਵੇਖਦੇ ਨੇ ਪੱਗ ਵਾਲਾ, ਤੇ ਉਹ ਦੂਰੋਂ ਹੀ ਕਹਿੰਦੇ, "ਉਹ ਪੰਜਾਬੀ ਹੈ, ਪੰਜਾਬ ਤੋਂ ਆਇਆ, ਇੰਡੀਆ ਦਾ ਹੈ।" ਤੇ ਇੰਡੀਆ ਦੀ ਆਟੋਮੈਟਿਕ ਪਹਿਚਾਣ ਸਿੱਖਾਂ ਦੇ ਨਾਲ ਹੈ।
ਪੱਗ ਦੇ ਨਾਲ,
ਪੱਗ ਦੇ ਨਾਲ ਹੈ, ਸਿੱਖਾਂ ਦੀ ਦਸਤਾਰ ਦੇ ਨਾਲ ਹੈ। ਸੋ ਇਹ ਇੰਡੀਆ ਨੂੰ ਵੀ ਇਹ ਸਾਡੇ ਉੱਥੇ ਮੀਡੀਆ ਨੂੰ ਸਮਝਣਾ ਚਾਹੀਦਾ ਹੈ ਕਿ ਤੁਹਾਡੇ ਸਹੀ ਐਮਬੈਸਡਰ ਜਿਹੜੇ ਦੁਨੀਆ 'ਚ ਨੇ, ਉਹ ਸਿੱਖ ਨੇ। ਜੇ ਦਲਜੀਤ ਦੋਸਾਂਝ ਕੱਲ੍ਹ ਕੋਚੈਲਾ ਵਿੱਚ ਗਿਆ ਹੈ ਜਾਂ ਹੋਰ ਕਿਧਰੇ ਗਿਆ ਹੈ, ਤੇ ਉਹਨੇ ਸਿੱਖਾਂ ਦਾ ਨਾਂ ਤੇ ਉੱਪਰ ਕੀਤਾ ਹੀ ਹੈ, ਨਾਲ ਇੰਡੀਆ ਦਾ ਵੀ ਨਾਂ ਉਹਨੇ ਬਹੁਤ ਉੱਪਰ ਕੀਤਾ ਹੈ। ਔਰ ਉਹਦੇ ਕੋਲੋਂ ਕਹਿਣਾ ਜੀ ਇਹ ਦੇਸ਼ ਭਗਤੀ ਨਹੀਂ ਹੈ, ਇਹ ਦੇਸ਼ ਭਗਤ ਦਾ ਸਰਟੀਫਿਕੇਟ ਦੇ। ਹਾਂ, ਇੱਥੇ ਮੈਂ ਦਲਜੀਤ ਦੀ ਮੈਂ ਮੰਨਦਾ, ਇਹਦੇ 'ਚ ਉਹਦਾ PR ਦਾ ਬਹੁਤ ਵੱਡਾ ਉਹਨਾਂ ਨੇ ਗਲਤ ਕੰਮ ਕੀਤਾ ਹੈ। ਹਾਲੀ ਵੀ ਉਹ ਮੈਂ ਤੁਹਾਡੇ ਰਾਹੀਂ ਕਰਾਂਗਾ, ਹਾਲੀ ਵੀ ਉਹ ਹਾਨੀਆ ਦਾ ਜਿਹੜਾ ਫੇਸ ਹੈ ਉਹ ਬਲਰ ਕਰਕੇ ਉੱਥੇ ਬਲੈਕ ਸਪੌਟ ਬਣਾ ਕੇ ਤੇ ਖਾਲੀ ਕਰਕੇ ਤੇ ਉਹ ਵੀਡੀਓ ਰਿਲੀਜ਼ ਕਰ ਦਿਓ ਇੰਡੀਆ ਵਿੱਚ, ਤਾਂ ਕਿ ਭਾਰਤ ਨੂੰ ਵੀ ਚੰਗਾ ਲੱਗੇ ਵੀ ਚਲੋ ਇਹਨਾਂ ਨੇ ਪਾਕਿਸਤਾਨੀ ਐਕਟਰੈਸ ਸੀ, ਉਹਦਾ ਹਟਾਤਾ ਫੇਸ। ਤੇ ਹਾਲੀ ਵੀ ਕਈ ਚੀਜ਼ਾਂ ਹੋ ਸਕਦੀਆਂ ਨੇ, ਪਰ ਇਹ ਟਕਰਾਵ ਦਾ ਰਾਸਤਾ ਚੰਗੀ ਗੱਲ ਨਹੀਂ।
ਇਹ ਵਾਈਟ ਹਿੱਲ ਜਿਹੜੀ ਉਹਨਾਂ ਦੀ ਜਿਹੜੀ ਪ੍ਰੋਡਕਸ਼ਨ ਕੰਪਨੀ ਹੈ, ਜਿਨ੍ਹਾਂ ਨੇ ਮੂਵੀ ਬਣਾਈ, ਉਹਨਾਂ ਨੂੰ ਸੋਚਣਾ ਚਾਹੀਦਾ। ਦਲਜੀਤ ਇੱਕ ਜਸਟ ਐਕਟਿੰਗ ਕਰ ਰਿਹਾ, ਕੰਮ ਕਰ ਰਿਹਾ।
ਦਲਜੀਤ ਵੀ ਵਾਈਟ ਹਿੱਲ ਦਾ ਮੇਰੇ ਖਿਆਲ ਹਿੱਸਾ ਹੈ। He is also producer of the film. ਤੇ ਔਰ ਦਲਜੀਤ ਦੇ ਬਗੈਰ ਤੇ ਤੁਹਾਨੂੰ ਪਤਾ ਹੈ ਕੁਝ ਨਹੀਂ ਹੁੰਦਾ। ਬਿਲਕੁਲ। ਕੰਮ ਨਹੀਂ ਕਰ ਰਹੇ, ਉਹ ਪ੍ਰੋਡਿਊਸਰ ਵੀ ਹਨ ਇਸ ਫਿਲਮ ਦੇ, ਤੇ he has a responsibility and ਮੈਂ ਨਹੀਂ ਸਮਝਦਾ ਕਿ ਦਲਜੀਤ ਕੋਈ ਇਹ ਹਰ ਸਾਰੀ ਚੀਜ਼ ਕੋਈ ਦਲਜੀਤ ਦੀ ਸਹਿਮਤੀ ਤੋਂ ਬਗੈਰ ਹੋ ਰਹੀ ਹੈ।
ਗੱਲਬਾਤ ਕਰਦੇ ਹਾਂ ਦੇਸ਼ ਤੋਂ ਬਾਅਦ ਵਿਦੇਸ਼ ਦੀ ਵੀ ਅਸੀਂ ਆਉਂਦੇ ਹਾਂ। ਬਿਗ ਬਿਊਟੀਫੁਲ ਬਿੱਲ ਦੇ ਉੱਤੇ ਜਿਹੜੀ ਅੱਜ ਚਰਚਾ ਹੋ ਰਹੀ ਹੈ, ਕੱਲ੍ਹ ਦੀ ਚਰਚਾ ਹੋ ਰਹੀ ਹੈ, ਐਲਨ ਮਸਕ ਨੇ ਇੱਕ ਨਵੀਂ ਪਾਰਟੀ ਬਣਾਉਣ ਦਾ ਟਵੀਟ ਕਰਤਾ ਹੈ। ਸਾਰੇ ਲੋਕੀ ਸ਼ਸ਼ੋਪੰਜ ਦੇ ਵਿੱਚ ਪਏ ਹੋਏ ਨੇ, ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਐਲਨ ਮਸਕ ਦਾ ਜਿਹੜਾ ਟਵੀਟ ਕਰਨਾ ਕਿ ਮੈਂ ਨਵੀਂ ਪਾਰਟੀ ਬਣਾਵਾਂਗਾ, ਉਹ ਇੱਕ ਫਰਸਟ੍ਰੇਸ਼ਨ ਦਾ ਇਜ਼ਹਾਰ ਕਰ ਰਹੇ ਨੇ, ਕਿਉਂਕਿ ਇਹ ਜਿਹੜਾ ਬਿਗ ਬਿਊਟੀਫੁਲ ਬਿੱਲ ਹੈ, ਇਹਦੇ ਵਿੱਚ ਹੁਣ ਇੱਥੇ ਦੀ ਜਿਹੜੀ ਸਰਕਾਰਾਂ ਨੇ, ਉਹ ਇਵੇਂ ਹੀ ਪਤਾ ਲੱਗਦਾ ਹੈ ਕਿ ਬਿਲਕੁਲ ਨਿਰਪੱਖ ਹੈ। ਤਦੇ ਅਸੀਂ ਅਮਰੀਕਾ ਨੂੰ ਅਮਰੀਕਾ ਕਹਿੰਦੇ ਹਾਂ, ਕਿਉਂਕਿ ਭਾਰਤ ਵਿੱਚ ਅਸੀਂ ਦੇਖਦੇ ਹਾਂ ਕਿ ਅਡਾਨੀ, ਅੰਬਾਨੀ, ਟਾਟਾ, ਇਹ ਸਾਰਿਆਂ ਨੂੰ ਸਰਕਾਰਾਂ ਜਿਹੜੀਆਂ ਨੇ ਫੇਵਰ ਕਰਦੀਆਂ ਨੇ, ਪਰ ਇੱਥੇ ਪ੍ਰੈਜ਼ੀਡੈਂਟ ਟਰੰਪ ਨੇ ਬਿਲਕੁਲ ਫੇਵਰ ਨਹੀਂ ਕੀਤਾ। ਔਰ ਇਸ ਬਿਊਟੀਫੁਲ ਬਿੱਲ ਵਿੱਚ ਜਿਹੜਾ ਪਾਸ ਹੋ ਰਿਹਾ ਹੈ, ਇਹਦੇ ਵਿੱਚ ਇਲਨ ਮਸਕ ਦੀ ਵੀ ਸਬਸਿਡੀ ਜਿਹੜੀ ਉਹਨੂੰ ਮਿਲਦੀ ਸੀ ਉਹਦੀ ਕਾਰਾਂ, ਇਲੈਕਟ੍ਰਿਕ ਕਾਰਾਂ ਵਾਸਤੇ ਜਾਂ ਉਹਦਾ ਸਟਾਰਲਿੰਕ ਜਿਹੜਾ ਪ੍ਰੋਗਰਾਮ ਸੀ ਸਪੇਸ ਦਾ, ਉਹ ਸਾਰੀ ਸਬਸਿਡੀਜ਼ ਬੜੀ ਤੇਜ਼ੀ ਨਾਲ ਕੱਟ ਕੀਤੀਆਂ ਨੇ ਪ੍ਰੈਜ਼ੀਡੈਂਟ ਟਰੰਪ ਨੇ। ਔਰ ਇਸ ਕਰਕੇ ਉਹਨਾਂ ਨੂੰ ਦੁੱਖ ਹੈ ਕਿ ਮੇਰੀ ਕੰਪਨੀ ਦੀਆਂ ਇੰਨੀਆਂ ਸਬਸਿਡੀਆਂ ਜਿਹੜੀਆਂ ਨੇ ਸਰਕਾਰ ਕੱਟ ਕਰ ਰਹੀ ਹੈ, ਉਹ ਇਸ ਕਰਕੇ ਉਸ ਬਿੱਲ ਦੇ ਖਿਲਾਫ ਨੇ। ਪਰ ਉਹ ਮੈਂ ਸਮਝਦਾ ਕਿ ਇੰਨਾ ਵੱਡਾ ਉਹ ਕੋਈ ਉਹਨਾਂ ਦਾ ਕੇਸ ਹੈ ਨਹੀਂ। ਰਿਪਬਲਿਕਨ ਪਾਰਟੀ ਇਸ ਵੇਲੇ ਪੂਰੀ ਤਰ੍ਹਾਂ ਯੂਨਾਈਟਿਡ ਹੈ ਔਰ ਇਹ ਬਿੱਲ ਜਿਹੜਾ ਹੈ ਪਾਸ ਹੋ ਜਾਏਗਾ ਬੜੀ ਜਲਦੀ। ਔਰ ਇਲਾਨ ਮਸਕ ਦਾ ਇੱਕ ਪਹਿਲਾਂ ਵੀ ਉਹਨਾਂ ਨੇ ਟਰੰਪ ਦੇ ਖਿਲਾਫ ਟਵੀਟ ਕਰਕੇ ਫਿਰ ਮਾਫੀ ਮੰਗ ਲਈ ਸੀ, ਫਿਰ ਫੋਨ ਵੀ ਕਰ ਲਿਆ ਸੀ, ਤੇ ਇਹ ਬਿੱਲ ਦੇ ਖਿਲਾਫ ਉਹਨਾਂ ਦੀ ਲੜਾਈ ਹੈ ਔਰ ਮੈਂ ਨਹੀਂ ਸਮਝਦਾ ਕਿ ਇਹਦਾ ਕੋਈ ਸੀਰੀਅਸ ਥ੍ਰੈਟ ਹੈਗਾ।
ਬਿਲਕੁਲ। ਬਿਗ ਬਿਊਟੀਫੁਲ ਬਿੱਲ ਦੇ ਵਿੱਚ ਜਿਹੜਾ ਮੇਨ ਚੀਜ਼ ਹੈ ਲੋਕਾਂ ਵਾਸਤੇ, ਅਮਰੀਕਨ ਵਾਸਤੇ ਕੀ ਹੈਗਾ?
ਅਮਰੀਕਨ ਵਾਸਤੇ ਸਭ ਤੋਂ ਵੱਡਾ ਟੈਕਸ ਰਿਲੀਫ ਹੈ। ਜਿਹੜਾ ਪਿਛਲੀ ਵਾਰੀ ਪ੍ਰੈਜ਼ੀਡੈਂਟ ਟਰੰਪ ਟੈਕਸ ਰਿਲੀਫ ਦੇ ਕੇ ਗਏ ਸੀ ਲੋਕਾਂ ਨੂੰ, ਉਹ ਐਕਸਪਾਇਰ ਹੋ ਰਿਹਾ ਸੀ ਔਰ ਅਗਰ ਇਹ ਬਿਊਟੀਫੁਲ ਬਿੱਲ ਨਾ ਪਾਸ ਹੋਏ ਤੇ ਉਹ ਟੈਕਸ ਉੱਪਰ ਵਾਪਸ ਚਲੇ ਜਾਣੇ ਸੀ, ਔਰ ਜੋ ਕਿ ਡੈਮੋਕ੍ਰੈਟਸ ਚਾਹੁੰਦੇ ਨੇ ਜ਼ਿਆਦਾ ਟੈਕਸ ਲੱਗੇ, ਜ਼ਿਆਦਾ ਵੱਡੀ ਸਰਕਾਰ ਹੋਏ, ਤੇ ਇਹਦੇ ਨਾਲ ਲੋਕਾਂ ਨੂੰ ਟੈਕਸਾਂ ਦਾ ਬੜਾ ਰਾਹਤ ਮਿਲੇਗੀ ਟੈਕਸ। ਔਰ ਬਾਕੀ ਕਈ ਚੀਜ਼ਾਂ ਨੇ ਜਿਹੜੀ ਕਿ ਇਹਦੇ ਵਿੱਚ ਇਨਫਰਾਸਟ੍ਰਕਚਰ ਦੇ ਉੱਪਰ ਕਾਫੀ ਸਪੈਂਡਿੰਗ ਹੈ, ਸੜਕਾਂ, ਪੁਲ, ਏਅਰਪੋਰਟ, ਤੇ ਅਮਰੀਕਾ ਲਈ ਇਹ ਕਾਫੀ ਅੱਛਾ ਬਿੱਲ ਹੈ।
Thank you. ਇਹ ਸੀ ਡਾਕਟਰ ਜਸਦੀਪ ਸਿੰਘ ਜੱਸੀ, ਦੇਸ਼ ਵਿਦੇਸ਼ ਦੇ ਮੁੱਦਿਆਂ ਤੇ ਚਰਚਾ ਕੀਤੀ। ਬਣੇ ਰਹੋ, ਫਿਰ ਹਰ ਵੀਕ ਦੀ ਤਰ੍ਹਾਂ ਅਗਲੇ ਵੀਕ ਫਿਰ ਮਿਲਾਂਗੇ। ਤਬ ਤੱਕ ਲਈ ਸਤਿ ਸ਼੍ਰੀ ਅਕਾਲ।